ਅਨੰਦਪੁਰ ਸਾਹਿਬ ਤੋਂ ਆਪ ਉਮੀਦਵਾਰ ਮਲਵਿੰਦਰ ਸਿੰਘ ਕੰਗ ਦੇ ਹੱਕ ਦੇ ਵਿੱਚ ਵਿਸ਼ਾਲ ਮੋਟਰਸਾਈਕਲ ਰੈਲੀ ਕੱਢੀ ਗਈ। ਸ੍ਰੀ ਅਨੰਦਪੁਰ ਸਾਹਿਬ ਵਿਧਾਨ ਸਭਾ ਹਲਕੇ ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਗਿਆ। ਵੋਟਰਾਂ ਨੂੰ ਵੋਟ ਪਾਉਣ ਦੇ ਲਈ ਵੀ ਅਪੀਲ ਕੀਤੀ ਗਈ ਤੇ ਇਸ ਰੈਲੀ ਦੇ ਦੌਰਾਨ ਮੰਤਰੀ ਹਰਜੋਤ ਬੈਂਸ ਨੇ ਵੀ ਮੋਟਰਸਾਈਕਲ ਤੇ ਚੋਣ ਪ੍ਰਚਾਰ ਜਿਹੜੇ ਨੇ ਕਰਦੇ ਹੋਏ ਨਜ਼ਰ ਆਏ ਤੇ ਇਸੇ ਦੌਰਾਨ ਅਨੰਦਪੁਰ ਸਾਹਿਬ ਹਲਕੇ ਅੰਦਰ ਲੋਕਾਂ ਦਾ ਜੋਸ਼ ਵੀ ਦੇਖਣ ਨੂੰ ਮਿਲ ਰਿਹਾ ਹੈ। ਇਸ ਜੋਸ਼ ਆਉਣ ਵਾਲੀਆਂ ਚੋਣਾਂ ਦੇ ਵਿੱਚ ਵੋਟਾਂ ਦੇ ਵਿੱਚ ਤਬਦੀਲ ਹੋਵੇਗਾ।
ਉਮੀਦਵਾਰ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ?
ਦੇਖੋ, ਗੱਲ ਇਹ ਆ ਵੀ ਅੱਜ ਸਾਡੇ ਮਾਣਯੋਗ ਮੰਤਰੀ ਸਾਹਿਬ ਦੀ ਅਗਵਾਈ 'ਚ ਸ਼੍ਰੀ ਅਨੰਦਪੁਰ ਸਾਹਿਬ ਵਿਧਾਨ ਸਭਾ ਦੇ ਸਾਰੇ ਹੀ ਸਾਡੇ ਸਾਥੀ ਜਿਹੜੇ ਨੌਜਵਾਨ ਵੀਰ, ਵੱਡੇ ਛੋਟੇ, ਅੱਜ ਬੜੇ ਉਤਸ਼ਾਹ 'ਚ ਜਿਹੜਾ ਇੱਕ ਮੋਟਰਸਾਈਕਲ ਰੈਲੀ ਦੇ ਰੂਪ ਵਿੱਚ ਪਿੰਡ-ਪਿੰਡ ਮਾਨ ਸਾਹਿਬ ਦੀ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੂੰ ਲੈ ਕੇ ਜਾਵਾਂਗੇ ਔਰ ਲੋਕਾਂ ਨੂੰ ਅਪੀਲ ਕਰਾਂਗੇ, ਬੇਨਤੀ ਕਰਾਂਗੇ ਉਸ ਪਵਿੱਤਰ ਧਰਤੀ ਤੇ ਦੋ ਸਾਲਾਂ ਜਿਹੜੇ ਕੰਮ ਕੀਤੇ ਆ ਸਰਕਾਰ ਨੇ ਔਰ ਅੱਜ ਜਿਹੜੇ ਪੰਜਾਬ ਦੇ ਹੱਕ ਖੋਹੇ ਜਾ ਰਹੇ ਸੈਂਟਰ ਵੱਲੋਂ, ਉੱਥੇ ਉਸ ਬੰਦੇ ਨੂੰ ਭੇਜਿਆ ਜਾਵੇ ਜਿਹੜਾ ਪੰਜਾਬ ਦੇ ਹੱਕਾਂ ਤੇ ਗੱਲ ਕਰ ਸਕੇ। ਮੇਰੇ ਮਾਣਯੋਗ ਮੁੱਖ ਮੰਤਰੀ ਜੀ ਦਾ ਔਰ ਸਾਡੇ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਔਰ ਨੌਜਵਾਨ ਭਰਾਵਾਂ ਦਾ ਜਿਹੜੇ ਵੱਡੀ ਤਾਦਾਦ ਦੇ ਵਿੱਚ ਆਏ ਆ ਕਿ ਉਹ ਸਾਰੇ ਦਿਨ ਰਾਤ ਲੱਗੇ ਆ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਮਾਨ ਸਾਹਿਬ ਦੀ ਅਗਵਾਈ 'ਚ ਲੋਕ ਸਭਾ ਦੀ ਆਮ ਆਦਮੀ ਪਾਰਟੀ ਜਿੱਤੇ।
ਇਹ ਸਾਡੀ ਅਨੰਦਪੁਰ ਸਾਹਿਬ ਦਾ ਸਾਰਾ, ਮੈਂ ਹਮੇਸ਼ਾ ਕਹਿੰਦਾ ਕਿ ਅਸੀਂ ਆਪਣੇ ਪਾਰਟੀ ਦੇ ਵਿੱਚ ਸਾਡੇ ਕੋਈ ਵਰਕਰ ਵਾਲਾ, ਲੀਡਰ ਵਾਲਾ ਕਨਸੈਪਟ ਨਹੀਂ, ਅਸੀਂ ਇੱਕ ਪਰਿਵਾਰ ਹੈ, ਸਾਰੇ ਛੋਟੇ ਵੱਡੇ ਭਰਾ ਨੇ ਤੇ ਅਸੀਂ ਸਾਰੇ ਇਕੱਠੇ ਹੋ ਕੇ ਅੱਜ ਇਸ ਮਹਾਨ ਪਵਿੱਤਰ ਧਰਤੀ ਤੋਂ ਮਾਂ ਜਲਫਾ ਮਾਤਾ ਦੇ ਦਰਬਾਰ ਨੰਗਲ ਤੱਕ ਦਾ ਜਿਹੜਾ ਮੋਟਰਸਾਈਕਲ ਲਗਭਗ ਪੰਜਾਹ ਪਿੰਡਾਂ ਦੇ ਵਿੱਚੋਂ ਗੁਜ਼ਰਨਾ ਹੈ। ਮਕਸਦ ਇਹੀ ਹੈ ਕਿ ਅਸੀਂ ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਉਹਨਾਂ ਨੂੰ ਤੇਰਾਂ ਬੁਲੰਦ ਆਵਾਜ਼ਾਂ ਚਾਹੀਦੀਆਂ, ਤਾਂ ਇਸ ਮਹਾਨ ਧਰਤੀ ਤੋਂ ਮਾਲਵਿੰਦਰ ਸਿੰਘ ਕੰਗ ਦੇ ਰੂਪ ਦੇ ਵਿੱਚ ਇੱਕ ਪੜ੍ਹੇ ਲਿਖੇ ਨੌਜਵਾਨ ਆਗੂ ਜੋ ਉਹਨਾਂ ਨੇ ਹਮੇਸ਼ਾ ਪੰਜਾਬ ਦੇ ਹੱਕਾਂ ਲਈ ਖੜੇ ਨੇ, ਐਦਾਂ ਦੀ ਇੱਕ ਬੁਲੰਦ ਆਵਾਜ਼ ਨੂੰ ਅਸੀਂ ਭੇਜਣਾ ਤੇ ਤੁਹਾਡੇ ਸਾਹਮਣੇ ਜਿਹੜਾ ਉਤਸ਼ਾਹ।